ਵਾਲਾ ਵੀ ਕੋਈ ਹੈ। ਭਾਵ ਸਿੱਖਦੇ ਰਹੋ, ਹਰ ਪਲ ਸਿੱਖਦੇ ਰਹੋ। ਸਿੱਖਣ ਦਾ ਨਾਂ ਹੀ ਤਾਂ ਸਿੱਖੀ ਹੈ। ਹੁਣ ਜੋ ਦੁਨਿਆਵੀ ਗਿਆਨ ਹੈ, ਉਹ ਅਸੀਂ ਦੁਨਿਆਵੀ ਇਨਸਾਨ ਤੋਂ ਲੈ ਸਕਦੇ ਹਾਂ, ਪਰ ਜੋ ਪਰਮਾਤਮਾ ਵਾਲਾ ਗਿਆਨ ਹੈ ਨਾ, ਜੋ ਪਰਮਾਤਮਾ ਦੇ ਨਾਲ ਵਾਕਈ ਮਿਲਿਆ ਹੋਇਆ, ਸਿਰਫ ਉਹੀ ਦੇ ਸਕਦਾ। ਬਾਕੀ ਤਾਂ ਸਿਰਫ ਸੁਣੀਆਂ ਸੁਣਾਈਆਂ ਗੱਲਾਂ, ਧਾਰਮਿਕ ਪੁਸਤਕਾਂ ਪੜ੍ਹੀਆਂ, ਇਹਨਾਂ ਵਿੱਚੋਂ ਗਿਆਨ ਚੁੱਕਦਾ ਹੈ, ਜੋ ਵੀ ਜਿਸ ਤਰ੍ਹਾਂ ਜਿਹਦਾ ਲਿਖਿਆ ਹੋਇਆ। ਹੁਣ ਲਿਖਣ ਵਾਲਾ ਵੀ ਕੋਈ ਵਾਹਿਗੁਰੂ ਖੁਦ ਆਪ ਨਹੀਂ ਸੀ, ਰੱਬ ਨਹੀਂ ਸੀ। ਔਰ ਜਿਸ ਨੂੰ ਵਾਹਿਗੁਰੂ ਨੇ ਆਪ ਆਵਾਜ਼ ਦਿੱਤੀ ਹੈ, ਉਹ ਹੈ ਗੁਰਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹਦੇ ਤੇ ਵਿਚਾਰ ਕੀਤੀ, ਸਮਝ ਕੀਤੀ, ਇਹਦੇ ਮਾਰਗ ਤੇ ਚੱਲ ਗਏ ਨਾ, ਭਲਾ ਹੋਵੇਗਾ, 100% ਹੋਵੇਗਾ। ਪਰ ਜਿਹੜੀ ਦੁਨਿਆਵੀ ਸ਼ਖਸ ਤੋਂ ਕੋਈ ਗੱਲ ਸੁਣ ਲਈ ਹੈ ਕਿ ਇਸ ਤਰ੍ਹਾਂ ਪ੍ਰਮਾਤਮਾ ਦਾ ਨਾਮ ਜਪ, ਸਾਡੇ ਬਾਬਾ ਜੀ ਮਾਲਾ ਘੁਮਾਉਂਦੇ ਸੀ, ਚੌਪਈ ਕਰਦੇ, ਇਹ ਤਾਂ ਭਾਈ ਉਹ ਬਾਣੀਆਂ ਨੇ ਜਿਨ੍ਹਾਂ ਨੂੰ ਸਰਵਣ ਕਰਕੇ ਤੂੰ ਅਗਾਂਹ ਚੱਲਣਾ ਹੈ। ਇਹਨਾਂ ਨੇ ਤਾਂ ਤੈਨੂੰ ਸ਼ਬਦ ਨਾਲ ਸੁਰਤ ਨੂੰ ਜੋੜਨ ਦਾ ਮਾਰਗ ਦੱਸਣਾ। ਇਹ ਉਹ ਸ਼ਬਦ ਨਹੀਂ ਹੈ। 52 ਅੱਖਰ ਤ੍ਰੈ ਲੋਕ ਸਭ ਕੁਛ ਇਨਹੀ ਮਾਹੇ, ਇਹ ਅੱਖਰ ਖਿਰੇ ਜਾਏਂਗੇ ਉਹ ਅੱਖਰ ਇਨਮੇ ਨਾਹੇ। ਉਹ ਤਾਂ ਭਾਈ ਅੱਖਰ ਇਹਦੇ ਵਿੱਚ ਹੈ ਹੀ ਨਹੀਂ ਹੈ, ਕਿ ਉਹ ਤਾਂ ਅੱਖਰ ਇਹਦੇ ਵਿੱਚ ਹੈ ਹੀ ਨਹੀਂ ਹੈ ਜਿਸ ਨੂੰ ਜਪ ਕੇ ਤੁਸੀਂ ਉਸ ਮਾਲਕ ਦੇ ਘਰ ਜਾਣਾ। ਉਹ ਅੱਖਰ ਤਾਂ ਭਾਈ ਤੁਹਾਨੂੰ ਤਦ ਮਿਲਣਾ ਹੈ ਜਦੋਂ ਭਾਈ ਆ ਘਾਲਣਾ ਘਾਲੋਗੇ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਹੀ ਹੈ। ਇਹ ਕਾਰਜ ਤੈਨੂੰ ਕਰਨੇ ਪੈਣੇ ਆ। ਜੇ ਕਾਰਜ ਨਹੀਂ ਕਰੇਗਾ, ਪੜ੍ਹ ਪੜ੍ਹ ਕੇ ਛੱਡੀ ਜਾ ਰਹੇਗਾ, ਫਿਰ ਕੋਈ ਗੱਲ ਨਹੀਂ ਬਣਨੀ ਭਾਈ। ਜਿੰਨਾ ਮਰਜ਼ੀ ਜ਼ੋਰ ਲਾ ਲੈ, ਕਿ ਜਿੰਨੀਆਂ ਮਰਜ਼ੀ ਪੜ੍ਹਾਇਆ ਕਰਨਾ। ਜਦੋਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਇਹ ਬਚਨ ਕਰ ਦਿੱਤਾ, ਹੁਣ ਹਉਮੈ ਝਖਣਾ ਚਾਖ, ਕਿ ਲੇਖੇ ਦੇ ਵਿੱਚ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨਾਨਕ ਲੇਖੇ ਇੱਕ ਗੱਲ, ਇੱਕੋ ਹੀ ਗੱਲ ਉੱਥੇ ਤਾਂ ਬਈ।
ਕਿ ਭਾਈ ਵਾਕਈ ਤੂੰ ਪ੍ਰੇਮ ਕਰਦਾ ਪਰਮਾਤਮਾ ਨੂੰ, ਗੁਰੂ ਨਾਨਕ ਸਾਹਿਬ ਗੁਰਬਾਣੀ ਨੂੰ ਪ੍ਰੇਮ ਕਰਦਾ? ਕੋਈ ਵਿਰਲਾ ਹੋਵੇਗਾ ਸ੍ਰਿਸ਼ਟੀ 'ਚ ਜਿਹੜਾ ਸਾਹਮਣੇ ਬਚਨ ਜੋ ਲਿਖੇ ਹੋਏ ਨੇ ਸਰਵਣ ਕਰਦੇ ਆ, ਸੁਣਾਉਣ ਵਾਲਾ ਤਾਂ ਇੱਕ ਮਾਧਿਅਮ ਹੈ। ਹੁਣ ਜਿਸ ਤਰ੍ਹਾਂ ਮੋਬਾਈਲ ਹੈ, ਮੋਬਾਈਲ ਤਾਂ ਸਾਡੇ ਕੰਨ ਨੂੰ ਲੱਗਿਆ ਹੁੰਦਾ, ਪਰ ਉਹਦੇ ਜੋ ਪਿੱਛੇ ਆਵਾਜ਼ ਆ ਰਹੀ ਹੈ ਤਾਂ ਉਸ ਸ਼ਖਸ ਦੀ ਹੈ ਨਾ ਜਿਹੜਾ ਦੂਸਰੀ ਜਗ੍ਹਾ ਤੇ ਬੈਠ ਕੇ ਬੋਲ ਰਿਹਾ, ਉਸੇ ਤਰ੍ਹਾਂ ਦੀ ਮਸ਼ੀਨ ਦੇ ਵਿੱਚ। ਉਸੇ ਤਰ੍ਹਾਂ ਹੀ ਭਾਈ ਅਕਾਲ ਪੁਰਖ ਵੱਲੋਂ ਬਾਣੀ ਗੁਰੂ ਨਾਨਕ ਸਾਹਿਬ ਤੱਕ ਪਹੁੰਚਾਈ ਗਈ, ਗੁਰੂ ਨਾਨਕ ਜੋਤ ਤੱਕ ਪਹੁੰਚਾਈ ਗਈ, ਫਿਰ ਤੁਹਾਡੇ ਸਾਹਮਣੇ ਹੈ। ਤੇ ਇਸ ਨੂੰ ਸੁਣਾਉਣ ਵਾਸਤੇ ਸਤਿਗੁਰੂ ਪਾਤਸ਼ਾਹ ਨੇ ਉਸ ਸ਼ਖਸੀਅਤਾਂ ਨੂੰ ਜਿਨ੍ਹਾਂ ਤੇ ਕਿਰਪਾ ਕੀਤੀ ਹੈ ਕਿ ਲੈ ਬਈ ਤੂੰ ਪੜ੍ਹ ਕੇ ਸੁਣਾਉਣ ਦੀ ਸਮਰੱਥਾ ਵੀ ਰੱਖਦਾ, ਤੂੰ ਸੁਣਾ ਸਕਦਾ, ਸੁਣਾਏਗਾ। ਇਹ ਡਿਊਟੀ ਉਸ ਵਾਹਿਗੁਰੂ ਵੱਲੋਂ ਲੱਗਦੀ ਹੈ ਕਿ ਬਾਣੀ ਪੜ੍ਹਨੀ ਕੋਈ ਆਪਾਂ ਜੇ ਐਵੇਂ ਕਹਿ ਦਈਏ ਭਾਈ ਬਹੁਤ ਸੌਖਾ ਗੱਲ ਹੈ, ਪੰਜਾਬੀ ਹੈ, ਵੀ ਇਸ ਤਰ੍ਹਾਂ ਹੀ ਘਾਲ ਮਚੋਲਾ ਜਿਹਾ ਕਰੀ ਜਾਈਏ ਉਹ ਤਾਂ ਰੇਕ ਹੀ ਕਰ ਦਿੰਦਾ। ਖਾਣਾ ਬਣਾਉਣਾ ਹੋਵੇ ਨਾ, ਹੁਣ ਖਾਣਾ ਬਣਾਉਣ ਨੂੰ ਕੀ ਪਤਾ ਹੀ ਹੈ ਵੀ ਲੂਣ ਮਿਰਚ ਪਾਉਣਾ, ਪਰ ਕਿਹੜੇ ਕਿਹੜੇ ਤਰੀਕਿਆਂ ਨਾਲ ਪਾਉਣਾ, ਕਿਵੇਂ ਵਰਤਾਉਣਾ, ਤੇ ਖਾਣਾ ਆਖਰ ਨੂੰ ਫੇਰ ਹੀ ਸਵਾਦ ਬਣਦਾ। ਜੇ ਉਦਾਂ ਹੀ ਸਾਰਾ ਕੁਝ ਸੁੱਟ ਦਈਏ ਵਿੱਚ ਵੀ ਚਲੋ ਹੁਣ ਬਣ ਜਾਏਗਾ, ਖਾ ਸਕਦੇ ਹੋ ਪਰ ਸਵਾਦ ਨਹੀਂ ਆਵੇਗਾ। ਪੂਰਾ ਖਾਵੋ ਵੀ ਨਾ, ਕਿਉਂਕਿ ਸਵਾਦ ਨਹੀਂ ਸੀ। ਕਿ ਖਾਣੇ ਤੱਕ ਦੀ ਗੱਲ ਹੈ, ਇੱਥੇ ਤਾਂ ਬਾਣੀ ਦੀ ਗੱਲ ਹੈ ਬਈ। ਬਾਣੀ ਵੀ ਨਾ ਪੜ੍ਹਨ ਵਾਲਾ ਸ਼ਖਸ, ਇਹਦੇ ਵਿੱਚ ਵੀ ਬੜੀਆਂ ਭਾਈ ਇੰਨੀ ਸੌਖੀ ਆਸਾਨ ਗੱਲ ਨਹੀਂ ਹੈ। ਹੁਣ ਤੁਸੀਂ ਘਰ ਬੈਠ ਕੇ ਬ੍ਰਹਮ ਗਿਆਨੀ ਬਣੇ ਹੋਏ ਹੋ, ਤਾਂ ਇਹ ਚਾਚਿਆਂ ਤੋਂ ਪੜ੍ਹ ਕੇ ਬ੍ਰਹਮ ਗਿਆਨੀ ਬਣ ਗਏ। ਭਾਈ ਇਹ ਤਾਂ ਇੱਕ ਲਗਨ ਲਾਉਣ ਵਾਸਤੇ ਹੈ। ਅਸਲ ਦੇ ਵਿੱਚ ਤਾਂ ਭਾਈ ਅਸਲ ਪੜ੍ਹਾਈ ਆਉਂਦੀ ਹੈ ਧਾਰਮਿਕ ਅਸਥਾਨ, ਜੋ ਧਾਰਮਿਕ ਵਿੱਦਿਆ ਦੇ ਕੇਂਦਰ ਨੇ, ਉੱਥੇ ਪਹੁੰਚ ਕੇ ਹੁੰਦੀ ਹੈ। ਕਿਵੇਂ ਰਹਿਣਾ, ਖਾਣਾ, ਹਰ ਚੀਜ਼ ਦੀ ਉੱਥੇ ਭਾਈ ਸਿਖਲਾਈ ਦਿੱਤੀ ਜਾਂਦੀ ਹੈ, ਇੱਕ ਇੱਕ ਅੱਖਰ ਦੀ। ਇਹ ਗੁਰਬਾਣੀ ਕਿਉਂ ਪੜ੍ਹੀ ਜਾਂਦੀ ਹੈ, ਇਹਦਾ ਅਰਥ ਕੀ ਹੈ, ਵਿਖਿਆਨ ਕੀ ਹੈ। ਐਵੇਂ ਥੋੜ੍ਹੀ ਹੈ ਵੀ ਸ਼ਾਇਦ ਸਾਨੂੰ ਲੱਗਦਾ ਹੈ ਸਾਡੇ ਕੋਲ ਸੰਸਾਰਕ ਵਿੱਦਿਆ ਬੜੀ ਕੀ ਹੈ, ਇਹ ਤਾਂ ਵੀ BA MA ਕੀਤੀ ਹੈ, LLB ਕੀਤੀ ਹੈ, ਇਹ ਪੜ੍ਹ ਲਾਂਗੇ। ਨਹੀਂ ਪੜ੍ਹੀ ਜਾਂਦੀ।
ਇਹ ਜਿਹੜੀ ਵਾਹਿਗੁਰੂ ਸਮਰੱਥਾ ਦਿੰਦਾ ਨਾ, ਇਹ ਵੀ ਕਿਸੇ ਕਰਮਾਂ ਦਾ ਲੇਖਾ ਜੋਖਾ ਹੁੰਦਾ ਹੈ ਕਿ ਲੈ ਬਈ ਤੈਨੂੰ ਸੇਵਾ ਕਰਨ ਦਾ ਮੈਂ ਮੌਕਾ ਦਿੰਦਾ। ਸਭ ਤੋਂ ਵੱਡੀ ਸੇਵਾ ਹੈ ਕਿ ਉਪਦੇਸ਼ ਦੇਣਾ, ਇੱਕ ਉਪਦੇਸ਼ ਦੇਣਾ, ਸਤਿਗੁਰੂ ਪਾਤਸ਼ਾਹ ਦਾ ਉਪਦੇਸ਼ ਸੁਣਾਉਣਾ ਅੱਗੇ, ਲਓ ਭਾਈ ਸੁਨੇਹਾ ਦੇ ਦਿਓ, ਇਹਨਾਂ ਨੂੰ ਦੱਸ ਦਿਓ। ਜਿਸ ਤਰ੍ਹਾਂ ਦੇ ਵਿੱਚ ਵਿਆਹ ਸ਼ਾਦੀਆਂ ਪਹਿਲਾਂ ਹੁੰਦੀਆਂ ਸੀ, ਹੁਣ ਤਾਂ ਚਲੋ ਮੋਬਾਈਲ ਵਾਲਾ ਜ਼ਮਾਨਾ ਆ ਗਿਆ ਨਾ। ਪਹਿਲਾਂ ਉਹ ਕਾਰਡ ਦੇਣ ਜਾਂਦੇ ਸੀ, ਅਮੀਰ ਤਾਂ ਹਲੇ ਵੀ ਭਾਈ ਉਹ ਜੋ ਵੀ ਵਿਧੀ ਹੈ ਕਰਦੇ ਆ, ਕਾਰਡ ਜਾਂਦੇ ਆ, ਡੱਬੇ ਜਾਂਦੇ ਆ, ਬਹੁਤ ਕੁਝ ਕਰਦੇ ਆ। ਗਰੀਬ ਆ ਉਹਦੀ ਫੋਨ ਤੇ ਮੈਸੇਜ ਭੇਜ ਦਿੰਦਾ, ਗਰੁੱਪ 'ਚ ਹੀ ਮੈਸੇਜ ਸੈਂਡ ਕਰ ਦਿੰਦਾ, ਭਈ ਆ ਜਾਓ ਸਾਡੇ ਆਹ ਪ੍ਰੋਗਰਾਮ, ਜੋ ਜੋ ਵੀ ਹੈ ਕਰ ਦਿੰਦੇ ਆ। ਪਰ ਪਹਿਲਾਂ ਤਾਂ ਭਾਈ ਜਿਹਨੂੰ ਲਾਗੀ ਕਹਿੰਦੇ ਹੁੰਦੇ ਸੀ, ਉਹ ਰੱਖਿਆ ਹੁੰਦਾ ਸੀ, ਉਹਨੇ ਕਈ ਕਈ ਦਿਨ ਲਾ ਕੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਣਾ, ਅੱਜ ਦੇ ਵਿਆਹ ਵਾਂਗੂ ਨਹੀਂ ਹੈ ਕਿ ਬਸ ਭਾਈ ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ ਨਿਬੇੜਤਾ। ਪਹਿਲਾਂ ਤਾਂ ਹੁੰਦਾ ਸੀ ਭਾਈ ਕਈ ਕਈ ਦਿਨ ਲਾ ਲਾਗੀ ਨੂੰ ਹੀ ਉਹੀ ਚਿੱਠੀਆਂ ਲਿਖ ਲਿਖ ਕੇ, ਆ ਟਾਈਪਿੰਗ ਵਾਲਾ ਜਾਂ ਕਾਰਡ ਵਾਲਾ ਜ਼ਮਾਨਾ ਵੀ ਹੁੰਦਾ ਨਹੀਂ ਸੀ, ਬਹੁਤ ਸਮਾਂ ਪਹਿਲਾਂ ਦੀ ਗੱਲ। ਉਦੋਂ ਤਾਂ ਭਾਈ ਚਿੱਠੀਆਂ ਇੱਕ ਜਣਾ ਲਿਖਦਾ ਹੁੰਦਾ ਸੀ ਬੈਠਾ, ਤੇ ਉਹ ਚਿੱਠੀ ਨੂੰ ਲਿਖੀ ਫਿਰ ਕਹਿੰਦੇ ਆ ਭੂਆ ਦੀ ਆ, ਮਾਸੀ ਦੀ ਆ, ਚਾਚੀ, ਹਰ ਜਗ੍ਹਾ ਜਿੱਥੇ ਤੇ ਪਹੁੰਚਾਣੀ ਉਹਦਾ ਨਾਂ ਲਿਖਦੇ, ਧਿਆਨ ਨਾਲ ਲਿਖਿਆ ਹੁੰਦਾ ਵੀ ਆਹ ਚਿੱਠੀ ਕਿਹਨੂੰ ਦੇਣੀ ਹੈ। ਉਹ ਤੇ ਮਹਿੰਦੀ ਹਲਦੀ ਨਾਲ ਤਿਲਕ ਵੀ ਲਾਇਆ ਜਾਂਦਾ ਸੀ। ਫਿਰ ਉਹ ਡਾਕੀਆ ਚਿੱਠੀ, ਉਹ ਲਾਗੀ ਉਹ ਪਾ ਕੇ ਚਿੱਠੀ ਫੜਾਉਂਦਾ ਸੀ ਭਾਈ। ਉਹ ਵੱਖਰੀ ਗੱਲ ਆ, ਉਹ ਸਤਿਕਾਰ ਕਰਦੇ ਸੀ ਘਰ ਦੇ, ਚਲੋ ਵੀ ਲਾਗੀ ਆਇਆ, ਕੋਈ 150 ਕੰਬਲ ਦੇਤਾ, ਕੁਛ ਦੇਤਾ। ਪਰ ਜੋ ਉਹਦੇ ਵਿੱਚ ਸੁਨੇਹਾ ਹੁੰਦਾ ਸੀ ਉਹ ਲਾਗੀ ਦਾ ਨਹੀਂ ਸੀ, ਉਹਨੇ ਤਾਂ ਸਿਰਫ ਮੈਸੇਜ ਦਿੱਤਾ ਹੈ, ਸੁਨੇਹਾ ਦਿੱਤਾ ਹੈ। ਜੋ ਅਸਲ ਸੁਨੇਹਾ ਉਹ ਤਾਂ ਭਾਈ ਉਸ ਦਾ ਹੈ ਜੋ ਉਸ ਘਰ ਵਾਲੇ ਨੇ ਲਿਖਵਾਇਆ, ਨਾ ਲਿਖਣ ਵਾਲੇ ਦਾ, ਨਾ ਤਾਂ ਤੱਕ ਪਹੁੰਚਾਉਣ ਵਾਲੇ ਦਾ, ਇਹ 'ਚ ਕੋਈ ਹੱਕ ਨਹੀਂ ਹੈ। ਉਸੇ ਤਰ੍ਹਾਂ ਹੀ ਗੁਰਬਾਣੀ ਹੈ ਭਾਈ, ਅਕਾਲ ਪੁਰਖ ਦੀ ਬਾਣੀ ਹੈ। ਗੁਰੂ ਨਾਨਕ ਸਾਹਿਬ ਤੱਕ ਪਹੁੰਚਾਈ ਕਿ ਇਹ ਭਾਈ ਮੈਸੇਜ ਸਾਰੇ ਸੰਸਾਰ ਨੂੰ ਦੇ ਦਿਓ। ਗੁਰਬਾਣੀ ਗੋਡ ਆਫ ਮੈਸੇਂਜਰ, ਇਹ ਮੈਸੇਜ ਅਸੀਂ ਪੜ੍ਹਦੇ ਹਾਂ ਇਹ ਅਕਾਲ ਪੁਰਖ ਦਾ ਹੈ। ਗੁਰੂ ਨਾਨਕ ਸਾਹਿਬ ਤੱਕ ਗੁਰਬਾਣੀ ਆਈ, ਗੁਰੂ ਨਾਨਕ ਸਾਹਿਬ ਜੋ ਤੱਕ ਬਾਣੀ ਆਈ ਤੇ ਆ ਸਰੂਪ ਤਿਆਰ ਹੋ ਗਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੁਣ ਇੱਥੇ ਗੱਲ ਆਉਂਦੀ ਹੈ ਪ੍ਰੇਮ ਵਾਲੀ।
ਹੁਣ ਅਸੀਂ ਕੇਵਲ ਤੋਂ ਕੇਵਲ ਇੰਨਾ ਕੁ ਸੋਚਦੇ ਹਾਂ ਬਈ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੈ, ਸਿੰਘਾਸਨ ਸਜਿਆ ਹੋਇਆ ਵਾ, ਪਰ ਇਹਦੇ ਉੱਤੇ ਜੇ ਸਿੰਘਾਸਨ ਉੱਤੇ ਬਚਨ ਵਿਰਾਜਮਾਨ ਹੈ ਉਹ ਅਕਾਲ ਪੁਰਖ ਦੇ ਹੈ, ਕਿਸੇ ਇਨਸਾਨ ਦੇ ਨਹੀਂ ਹੈ। ਇਹ ਤਾਂ ਬਈ ਜੋ ਵੀ ਪ੍ਰਚਾਰ ਕਰਦਾ ਇਹ ਤਾਂ ਇੱਕ ਲਾਗੀ ਵਾਲਾ ਕੰਮ ਆ ਬਈ। ਆ ਜਿਹੜੀ ਤੁਸੀਂ ਮਾਇਆ ਦੇ ਜਾਂਦੇ ਹੋ, ਫੜਾ ਜਾਂਦੇ ਹੋ, ਅਰਦਾਸਾਂ ਦੀ ਜਾਂ ਹੋਰ ਪਾਠ ਦੀ, ਕੀਰਤਨ ਦੀ, ਜੋ ਵੀ ਕੁਛ ਕਰਦੇ ਆ, ਇਹ ਤਾਂ ਭਾਈ ਤੁਹਾਡੀ ਇੱਛਾ ਹੁੰਦੀ ਹੈ। ਪਰ ਅਸਲ ਜਿਵੇਂ ਉਸ ਲਾਗੀ ਨੂੰ ਉਹਦੇ ਘਰ ਦੇ ਦਿੰਦੇ ਹੁੰਦੇ ਸੀ, ਲੈ ਬਈ 300 ਰੁਪਏ ਦਿਹਾੜੀ, 500 ਦਿਹਾੜੀ, ਏਦਾਂ ਹੁੰਦਾ ਸੀ ਨਾ ਭਾਈ, ਜੋ ਜੋ ਵੀ ਹੁੰਦਾ ਸੀ ਉਸ ਸਮੇਂ ਦਾ ਸਭ ਨੂੰ ਪਤਾ ਹੈ ਬਈ। ਘਰ ਦੇ ਕਹਿੰਦੇ ਸੀ ਲੈ ਬਈ ਇੰਨੇ ਪੈਸੇ ਤੈਨੂੰ ਦੇਵਾਂਗੇ, ਸਾਡੇ ਆ ਇੰਨੇ ਕਾਰਡ ਫੜਾਏ ਆ, ਇੰਨੇ ਚਿੱਠੀਆਂ ਪਹੁੰਚਾ ਦੇ। ਉਸ ਤਰ੍ਹਾਂ ਹੀ ਅਕਾਲ ਪੁਰਖ ਆ ਜਿੰਨੀ ਸੇਵਾ ਲੋਕ ਕਰਦੇ ਆ ਨਾ, ਪ੍ਰਚਾਰਕ ਸਾਹਿਬਾਨ ਜੋ ਸੱਚ ਤੇ ਪਹਿਰਾ ਦਿੰਦੇ ਹੈ, ਉਹਨਾਂ ਵਾਸਤੇ ਤਾਂ ਭਾਈ ਧਨ ਦੌਲਤ ਉੱਥੇ ਇਕੱਤਰ ਹੋ ਰਹੀ ਹੈ ਜਿੱਥੇ ਅਸਾਂ ਵੀ ਉੱਥੇ ਜਾਣ ਵਾਲੀ ਗੱਲ ਹੋਇਆ ਕਿ ਸਭ ਨੇ ਜਿੱਥੇ ਜਾਣਾ ਬਾਈ ਉੱਥੇ ਧਨ ਇਕੱਤਰ ਹੋ ਰਿਹਾ ਕਿ ਬੱਚੇ ਤੇਰਾ ਸਿੱਖਾ ਧਨ ਇੱਥੇ ਇਕੱਤਰ ਹੋ ਗਿਆ, ਇਕੱਠ ਹੋ ਰਿਹਾ, ਇੱਥੇ ਆਏ ਨੂੰ ਤੈਨੂੰ ਮਿਲਣ ਜਾਣਾ, ਇੱਥੇ ਵਾਲਾ ਤੈਨੂੰ ਇੱਥੇ ਮਿਲੀ ਜਾ ਰਿਹਾ, ਇੱਥੇ ਵਾਲਾ ਤੇਰਾ ਇੱਥੇ ਤਿਆਰ ਹੋ ਗਿਆ। ਇਹ ਤਾਂ ਸੇਵਾਵਾਂ ਨਿਭਾਉਂਦੇ, ਇਹਨਾਂ ਦਾ ਬਚਨ ਜੋ ਵੀ ਸਤਿਗੁਰੂ ਪਾਤਸ਼ਾਹ ਦੇ ਬਚਨ ਸਰਵਣ ਕਰਦੇ ਹੋ ਇਹ ਅਕਾਲ ਪੁਰਖ ਦੇ। ਉੱਥੇ ਆਉਂਦੀ ਹੈ ਪ੍ਰੇਮ ਵਾਲੀ ਗੱਲ, ਕਿ ਉੱਥੇ ਆਉਂਦੀ ਹੈ ਪ੍ਰੇਮ ਵਾਲੀ ਗੱਲ। ਇੱਕੋ ਇੱਕ ਚੀਜ਼ ਹੈ ਜਿਹਦੀ ਲੋੜ ਹੈ ਭਈ, ਹੋਰ ਕੁਝ ਵੀ ਨਹੀਂ ਹੈ। ਪ੍ਰੇਮ ਤੋਂ ਬਗੈਰ ਸਭ ਕੁਝ ਖਾਲੀ ਹੈ। ਪ੍ਰੇਮ ਨਹੀਂ ਹੈ ਕੀ ਤੇਰੇ ਸੀਸ ਝੁਕਾਏ ਕਰ ਲੈਣਗੇ, ਜਿੰਨੇ ਮਰਜ਼ੀ ਝੁਕਾਈ ਚੱਲ। ਮਹਾਰਾਜ ਸਰੂਪ ਦੇ ਉੱਤੇ ਸਿਰਫ ਇੱਕ ਬਚਨ ਲਿਖਿਆ ਹੋਇਆ ਹੈ। ਇਹਨੂੰ ਜੇ ਕਹੀਏ ਪਤਾ ਨਹੀਂ ਭਾਈ ਵੀ ਜਿੰਨੇ ਵੀਰ ਅਸੀਂ ਸੀਸ ਝੁਕਾਵਾਂਗੇ ਉਨੀ ਪਤਾ ਨਹੀਂ ਹਾਜ਼ਰੀ ਲੱਗਦੀ ਹੈ। ਉਹ ਭਾਈ ਸੀਸ ਤਾਂ ਇੱਕ ਵਾਰ ਝੁਕਦਾ ਹੈ, ਭਾਵ ਸੀਸ ਝੁਕਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡਾ ਸੱਚੇ ਦਿਲੋਂ ਆਦਰ ਸਤਿਕਾਰ ਔਰ ਤੁਹਾਡੀ ਹਰ ਗੱਲ ਮੰਨੀ ਜਾਊਗੀ। ਸੀਸ ਝੁਕਾਉਣ ਦਾ ਮਤਲਬ ਇਹ ਹੈ, ਇਹ ਨਹੀਂ ਹੈ ਕਿ ਸ਼ਾਇਦ ਜਿੱਥੋਂ ਲੰਘੇ ਅਸੀਂ ਜਿੱਧਰ ਨੂੰ ਕੋਈ ਸਥਾਨ ਦੇਖੇ ਹੱਥ ਜੋੜ ਲਏ, ਸਾਡੇ ਕੋਈ ਹਾਜ਼ਰੀ ਲੱਗ ਗਈ। ਕਰਦੇ ਹੋ ਕਰੋ, ਕਰਦੇ ਹੋ ਕਰੀ ਚਲੋ, ਕੋਈ ਗੱਲ ਨਹੀਂ, ਕਰਨਾ ਵੀ ਚਾਹੀਦਾ ਬਈ। ਸਮਾਜ ਵਿੱਚ ਵੀ ਇੱਜ਼ਤ ਮਾਣ ਬਣ ਜਾਂਦਾ ਵਾ ਵੀ ਚਲੋ ਭਾਈ ਜਿੱਥੇ ਜਾਂਦੇ ਆ ਧਰਮ ਸਤਿਕਾਰ ਦਾ ਆਦਰ ਸਤਿਕਾਰ ਹੈ। ਪਰ ਜੇ ਕਹੇ ਵੀ ਉੱਥੇ ਹਾਜ਼ਰੀ ਲੱਗ ਗਈ ਫੇਰ ਨਹੀਂ, ਉੱਥੇ ਹਾਜ਼ਰੀ ਨਹੀਂ ਲੱਗਣੀ। ਉੱਥੇ ਤਾਂ ਕੇਵਲ ਤੋਂ ਕੇਵਲ ਹਾਜ਼ਰੀਆਂ ਪ੍ਰੇਮ ਵਾਲੇ ਲੱਗਦੀਆਂ ਕਿ ਸੰਸਾਰ ਵਿੱਚ ਗਿਆ ਸੀ, ਮੇਰੇ ਬਚਨ ਤਾਂ ਸਾਰੇ ਸੁਣਦਾ ਸੀ, ਮੰਨੇ ਨਹੀਂ, ਕਿਉਂਕਿ ਤੂੰ ਮੇਰੀ ਗੱਲ ਨੂੰ ਸੁਣੇ ਨੂੰ ਅਣਸੁਣੀ ਕਰ ਦਿੱਤੀ।
ਹਰ ਚੀਜ਼ ਨੂੰ ਅਣਗੌਲਿਆ ਕਰ ਦਿੱਤਾ। ਭਾਈ ਤੈਨੂੰ ਬਚਨ ਕੀ ਸਮਝਾਉਂਦੇ ਸੀ, ਆਹ ਕੰਮ ਕਰ, ਉਹ ਕਰ, ਬਸ ਆਹੀ ਕੁਛ ਕਰਨਾ ਹੈ। ਇੱਥੇ ਬੈਠੇ ਬੈਠੇ, ਧਰਤੀ ਤੇ ਬੈਠਿਆਂ ਬੈਠੇ, ਇਸੇ ਸਰੀਰ ਵਿੱਚ ਬੈਠਿਆਂ ਬੈਠਿਆਂ ਪ੍ਰਮਾਤਮਾ ਨਾਲ ਗੱਲਾਂ ਕਰਨੀਆਂ ਨਾ, ਤਾਂ ਗੁਰਬਾਣੀ ਦੇ ਹੁਕਮ ਨੂੰ ਮੰਨ ਲਿਆ ਕਰੋ। ਨਹੀਂ ਮੰਨੋਗੇ, ਰੁਲਦੇ ਫਿਰਦੇ ਆ, ਰੁਲਦੇ ਰਹਾਂਗੇ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਡਾਊਟ ਨਹੀਂ ਹੈ, ਦੂਸਰੀ ਰਾਏ ਨਹੀਂ ਹੈ। ਜਿਉਂ-ਜਿਉਂ ਤੁਹਾਡਾ ਉਸ ਪ੍ਰਮਾਤਮਾ ਪ੍ਰਤੀ ਪ੍ਰੇਮ ਵਧਦਾ ਰਹੇਗਾ ਨਾ, ਤਿਉਂ-ਤਿਉਂ ਤੁਹਾਨੂੰ ਅਸਲ ਸੁੱਖ ਦੀ ਪ੍ਰਾਪਤੀ ਹੋਵੇਗੀ। ਸੰਸਾਰ ਝੂਠੇ ਸੁੱਖਾਂ ਦੇ ਵਿੱਚ ਤਾਂ ਕੋਈ ਸੁਖੀ ਹੈ ਹੀ ਨਹੀਂ ਹੈ। ਇਹ ਤਾਂ ਸੰਸਾਰ ਝੂਠਿਆਂ ਦਾ ਹੈ, ਤੇ ਇੱਥੇ ਜੋ ਵੀ ਸੁੱਖ ਆ ਤੈਨੂੰ ਝੂਠਾ ਹੀ ਦਿਖੇਗਾ, ਸੱਚਾ ਕੁਛ ਵੀ ਨਹੀਂ ਹੈ। ਸੱਚਾ ਤਾਂ ਸੁੱਖ ਉਹ ਦਿੰਦਾ ਵੀ, ਉਹ ਵਾਹਿਗੁਰੂ ਨਿਰੰਕਾਰ ਦਿੰਦਾ ਹੈ। ਕਦੇ ਲੈ ਕੇ ਤਾਂ ਦੇਖੋ, ਉਹ ਸੁੱਖ ਨੂੰ ਲੈ ਕੇ ਦੇਖੋ ਭਾਈ ਕਦੇ, ਪਰ ਮਿਲਣਾ ਉਹ ਪ੍ਰੇਮ ਨਾਲ, ਹੋਰ ਕੋਈ ਤਰੀਕਾ ਨਹੀਂ ਹੈ, ਕੋਈ ਜਰੀਆ ਨਹੀਂ। ਸਿਰਫ ਤੇਰੇ ਵਾਸਤੇ ਨਹੀਂ, ਸਮੂਹ ਸ੍ਰਿਸ਼ਟੀ, ਸਮੂਹ ਮਨੁੱਖਾਂ ਜਾਤੀ ਵਾਸਤੇ। ਹੋਰ ਤਾਂ ਕਿਸੇ ਨੂੰ ਮਿਲਣਾ ਨਹੀਂ ਹੈ ਕਿ ਮਨੁੱਖਾ ਜਾਤੀ ਕੋਲ, ਮਨੁੱਖਾ ਜੀਵਨ ਦੇ ਵਿੱਚ ਹੀ ਇਹ ਪ੍ਰਾਪਤੀ ਹੋ ਸਕਦੀ ਹੈ। ਬਾਕੀਆਂ ਤਾਂ ਭਾਈ ਜਿੱਥੇ 84 ਲੱਖ ਜੋਨ ਆ, ਉੱਥੇ 84 ਲੱਖ ਨਰਕ ਵੀ ਨੇ। ਇਹ ਸੰਸਾਰ ਨੂੰ ਹੀ ਨਰਕ ਦਾ ਘਰ ਬਣਾਇਆ ਹੋਇਆ, ਇਹ ਸੰਸਾਰ ਨੂੰ ਨਰਕ ਦਾ ਘਰ ਬਣਾਇਆ ਹੋਇਆ। ਇੱਥੇ ਜੋ ਸੁੱਖ ਮਿਲਣੇ ਆ, ਇੱਕ ਸ਼ਖਸ ਹੈ ਮਿਹਨਤ ਕਰਦਾ, ਫਿਰ ਵੀ ਘਰ ਦੇ ਵਿੱਚ ਦਾਲ ਨਹੀਂ, ਆਟਾ ਨਹੀਂ, ਕਿੰਨਾ ਇੱਕ ਇਨਸਾਨ ਆਰਾਮ ਨਾਲ ਕੁਰਸੀ ਤੇ ਬੈਠਾ ਹੋਇਆ, ਉਹਦੇ ਵਾਸਤੇ ਉਹ ਸਵਰਗ ਹੈ ਕਿ ਆਰਾਮ ਨਾਲ ਬੈਠਿਆ ਪਈ ਹਰ ਚੀਜ਼ ਦੀ ਮੈਨੂੰ ਪ੍ਰਾਪਤੀ ਹੋ ਰਹੀ ਹੈ, ਹਰ ਚੀਜ਼ ਮੈਨੂੰ ਮਿਲ ਰਹੀ ਹੈ। ਨਰਕ ਸਵਰਗ ਦੋਨੇ ਆ ਜਾਣੇ ਇੱਥੇ ਦੇ ਇੱਥੇ। ਜੀਵ ਜੰਤੂਆਂ ਦਾ ਵੀ ਹੈ, ਉਹ ਕੋਈ ਵੱਖਰੀ ਆਤਮਾ ਨਹੀਂ ਹੈ ਕਿ ਸ਼ਾਇਦ ਪ੍ਰਮਾਤਮਾ ਨੇ ਕੋਈ ਸ੍ਰਿਸ਼ਟੀ 'ਚ ਅਲੱਗ ਰਚਨਾ ਕੀਤੀ ਹੋਊਗੀ। ਉਹ ਵੀ ਭਾਈ ਇਹਨਾਂ ਆਤਮਾ ਨੂੰ ਸਰੀਰਾਂ ਦੇ ਵਿੱਚ ਜਦੋਂ ਗੁਜ਼ਰਨਾ ਇਹਨੇ ਗੁਜ਼ਰੇਗੀ, ਸਰੀਰਾਂ ਵਾਲਾ ਖੇਡ ਖਤਮ ਕਰਨਾ ਨਾ, ਤਾਂ ਇੱਕੋ ਹੀ ਜਗ੍ਹਾ ਹੈ, ਉਹ ਹੈ ਪਰਮਾਤਮਾ। ਨਾ ਉਹਦਾ ਕੋਈ ਜਨਮ ਖੁਦ ਦਾ, ਨਾ ਉਹਦਾ ਕੋਈ ਮਰਨ ਹੈ, ਨਾ ਉਹਦੀ ਕੋਈ ਮਾਂ, ਨਾ ਕੋਈ ਪਿਤਾ, ਕੁਛ ਵੀ ਨਹੀਂ ਹੈ। ਫਿਰ ਵੀ ਹੈ, ਉਸ ਅਵਸਥਾ ਤੱਕ ਪਹੁੰਚਣਾ ਹੈ। ਪਰਮਾਤਮਾ ਵਿੱਚ ਹੋ ਗਿਆ ਸਮਾਣਾ, ਤੇਰਾ ਮਿਲਾਪ ਹੋ ਗਿਆ ਤੇ ਫਿਰ ਭਾਈ ਤੇਰਾ ਇਹ ਜੋ ਦੁੱਖਾਂ ਕਲੇਸ਼ਾਂ ਦਾ ਨਾਚ ਤਦ ਖਤਮ ਹੋਣਾ। ਨਹੀਂ ਤਾਂ ਆ ਜੋ ਸੰਸਾਰ ਦੇਖਦਾ ਨਾ, ਹੁਣ ਜੋ ਵੀ ਸਾਡੇ ਪ੍ਰਾਣੀ ਜਾਂ ਅਸੀਂ ਖੁਦ ਮਰਨਾ, ਇਸੇ ਸੰਸਾਰ ਦੇ ਵਿੱਚ ਵਿਚਰਨਾ ਆ ਕੇ ਕਿਉਂਕਿ ਅਸੀਂ ਉਸ ਅਵਸਥਾ ਤੱਕ ਨਹੀਂ ਪਹੁੰਚੇ ਜਿੱਥੇ ਸਾਡਾ ਜਨਮ ਮਰਨ ਖਤਮ ਹੋਣਾ ਸੀ। ਖਤਮ ਹੋਇਆ ਨਹੀਂ ਤੇ ਫਿਰ ਅਸੀਂ ਜੰਮਣਾ ਵੀ ਹੈ ਤੇ ਮਰਨਾ ਵੀ ਹੈ। ਜੰਮਣ ਮਰਨ ਕਿੱਥੇ ਹੋਣਾ, ਕਿੱਥੇ ਦਾ ਸਰੀਰ ਮਿਲਣਾ ਬਾਈ? ਜਿੱਦਾਂ ਦੇ ਇਹਦੇ ਕਰਮ ਕਮਾਏ ਹੋਣਗੇ, ਉਦਾਂ ਦੇ ਸਰੀਰ ਦੀ ਪ੍ਰਾਪਤੀ ਹੋਣੀ ਹੈ ਫਿਰ ਇਹਨੂੰ। ਇਹ ਜੀਵ ਜੰਤੂ ਜੋ ਦੇਖਦੇ ਆ, ਇਹ ਆਤਮਾ ਉਹੀ ਨੇ ਜਦੋਂ ਸਾਡੇ ਇਹ ਸਕੇ ਸੰਬੰਧੀ ਸੀ, ਜਦੋਂ ਸਾਡੇ ਸਕੇ ਸੰਬੰਧੀ ਸੀ, ਇਹ ਆਤਮਾ ਉਹੀ ਤੁਰੀ ਫਿਰਦੀ ਆ, ਬਸ ਸਰੀਰ ਬਦਲਿਆ। ਔਰ ਤੁਹਾਡੇ 'ਚ ਦੇਖਣ ਦੀ ਪਰਖ ਨਹੀਂ ਹੈ ਕਿ ਤੁਹਾਡੇ ਵਿੱਚ ਦੇਖਣ ਵਾਲੀ ਉਹ ਨਿਗਾਹ ਨਹੀਂ ਹੈ, ਸ੍ਰਿਸ਼ਟੀ ਨਹੀਂ ਹੈ ਕਿ ਆਤਮਾ ਦਾ ਅਗਾਂਹ ਪਿਛਾਂਹ ਵਾਲਾ ਅਸੀਂ ਜੀਵਨ ਦੇਖ ਸਕੀਏ ਕਿ ਪਹਿਲੇ ਜਨਮਾਂ ਵਿੱਚ ਇਹ ਆਤਮਾ ਕੀ ਸੀ ਤੇ ਅਗਾਂਹ ਵਾਲੇ ਜਨਮ ਵਿੱਚ ਕੀ ਹੈ। ਨਾ ਮਨੁੱਖ ਕੋਲ ਸੋਝੀ ਹੈ, ਨਾ ਵਿਗਿਆਨ ਕੋਲ ਸੋਝੀ ਹੈ। ਜੇ ਕੋਈ ਸੋਝੀ ਹੈ, ਕੇਵਲ ਤੋਂ ਕੇਵਲ ਪ੍ਰਮਾਤਮਾ ਔਰ ਪ੍ਰਮਾਤਮਾ ਦੇ ਭਗਤਾਂ ਵਿੱਚ। ਉਹ ਅਗਾਂਹ ਪਿਛਾਂਹ ਦੱਸ ਦਿੰਦੇ ਆ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਹਮਣੇ ਜੋ ਘੁੰਮ ਰਿਹਾ ਇਹ ਕੌਣ ਸੀ ਪਹਿਲਾਂ। ਇਹਨੂੰ ਬੜਾ ਸਮਝਾਇਆ ਕਿ ਭਾਈ ਬੰਦਗੀ ਵਾਲੇ ਮਾਰਗ ਤੇ ਆ ਜਾ, ਭਜਨ ਬੰਦਗੀ ਕਰ।